ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਇਤਿਹਾਸਕ ਗੁਰੂ ਘਰ, ਜਿੱਥੇ ਪੰਜਵੇਂ ਪਾਤਸ਼ਾਹ ਜੀ ਜਦੋਂ ਮੌ ਸਾਹਿਬ ਵਿਆਹੁਣ ਗਏ ਸੀ ਤੇ ਇੱਥੇ ਮਹਾਰਾਜ ਜੀ ਰੁਕੇ ਸੀਗੇ। ਸੋ ਉਹਨਾਂ ਦੇ ਜਿੱਦਾਂ ਇੱਥੇ ਜਦੋਂ ਰਹੇ ਸੀਗੇ, ਉਸ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਈ ਵੇਲੇ ਇੱਦਾਂ ਸੰਗਤ ਨੂੰ ਨਹੀਂ ਪਤਾ ਹੁੰਦਾ ਵੀ ਸਾਡੇ ਇਲਾਕੇ ਵਿੱਚ ਵੀ ਇਤਿਹਾਸਿਕ ਗੁਰੂ ਘਰ ਹੈਗਾ ਆ, ਕਿਉਂਕਿ ਕਲਯੁਗ ਦਾ ਪ੍ਰਭਾਵ ਇੰਨਾ ਜ਼ਿਆਦਾ ਆ ਵੀ ਜਿਹਨੂੰ ਮਹਾਰਾਜ ਉਦਮ ਬਖਸ਼ੇ, ਉਹੋ ਹੀ ਮਹਾਰਾਜ ਦੇ ਦਰ ਉੱਤੇ ਆਉਂਦਾ ਆ। ਸੋ ਅੱਜ ਅਸੀਂ ਪਹੁੰਚੇ ਹਾਂ ਇੱਥੇ ਤੇ ਵਿਸਾਖੀ ਦਾ ਜਿਹੜਾ ਦਿਨ ਆ ਕੱਲ੍ਹ ਤੋਂ, ਉਹ ਵੀ ਮਨਾਇਆ ਜਾ ਰਿਹਾ। ਸੋ ਇੱਥੇ ਸਿੰਘ ਸਾਹਿਬ ਸੇਵਾ ਕਰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਉਹਨਾਂ ਦੀ ਦੇਖ ਰੇਖ ਹੇਠ ਇੱਥੇ ਗੁਰੂ ਘਰ ਵਿੱਚ ਜਿੱਦਾਂ ਸੇਵਾ ਚੱਲ ਰਹੀ ਆ ਨਿਰੰਤਰ। ਜਿੱਦਾਂ ਉੱਥੇ ਹਜੂਰ ਸਾਹਿਬ ਸੇਵਾਵਾਂ ਚੱਲਦੀਆਂ, ਇੱਥੇ ਵੀ ਇਦਾਂ ਹੀ ਆਪਣੇ ਸਿੰਘ ਸਾਹਿਬ ਸੇਵਾਵਾਂ ਕਰਦੇ ਆ। ਤੇ ਬਾਬਾ ਜੀ ਵੀ ਸਮੇਂ ਸਿਰ ਜਦੋਂ ਵੀ ਪੰਜਾਬ ਇੱਥੇ ਦੁਆਬੇ ਵਿੱਚ ਆਉਂਦੇ ਆ ਤੇ ਇੱਥੇ ਚਰਨ ਪਾ ਕੇ ਜਾਂਦੇ ਆ। ਇਤਿਹਾਸਿਕ ਗੁਰੂ ਘਰ ਆ ਇਹ। ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਦੋਂ ਮਹਾਰਾਜ ਇੱਥੇ ਆਏ ਸੀਗੇ, ਕਿੰਨੇ ਕੁ ਦਿਨ ਰਹੇ ਸੀਗੇ ਉਦੋਂ?
ਇਸ ਤਰ੍ਹਾਂ ਹੈ ਜੀ, ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਵਿਆਹੁਣ ਵਾਸਤੇ, ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਮਾਹੌ ਸਾਹਿਬ ਜਾ ਰਹੇ ਸੀ ਨਾ, ਉਦੋਂ ਇਸ ਜਗ੍ਹਾ ਤੇ ਸਵੇਰੇ 8 ਵਜੇ ਅੰਮ੍ਰਿਤ ਵੇਲੇ ਇੱਥੇ ਪਹੁੰਚ ਗਏ ਸੀ। ਪਿੱਛੋਂ ਸ਼ਰੀਂਹ ਤੋਂ ਹੁੰਦੇ ਹੋਏ 8 ਵਜੇ ਪਹੁੰਚ ਗਏ। ਸਾਰਾ ਦਿਨ ਇੱਥੇ ਗੁਰੂ ਪਾਤਸ਼ਾਹ ਰਹੇ। ਸ਼ਾਮ ਨੂੰ 4:30, 5 ਵਜੇ ਮਹਾਰਾਜ ਨੇ ਚਾਲੇ ਪਾਏ ਇੱਥੇ।
ਮਤਲਬ ਸਾਰਾ ਦਿਨ ਇੱਥੇ ਰਹੇ ਜੀ?
ਸਾਰਾ ਦਿਨ, ਸਾਰੀ ਦੁਪਹਿਰ ਇੱਥੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਲੰਗਰ ਪਾਣੀ ਛਕਿਆ। ਸ਼ਾਮ ਨੂੰ 5 ਵਜੇ ਮਹਾਰਾਜ ਨੇ ਠੰਡੇ ਹੋਏ ਮਤਲਬ ਚਾਲੇ ਪਾਏ।
ਤੇ ਉਹਨਾਂ ਦੇ ਨਾਲ ਕੌਣ ਕੌਣ ਆਇਆ ਸੀ ਜੀ?
ਉਹਨਾਂ ਦੇ ਨਾਲ 60 ਬ੍ਰਹਮ ਗਿਆਨੀ ਸੀ ਜੀ, ਬਹੁਤ ਉੱਚ ਕੋਟੀ ਦੇ ਬ੍ਰਹਮ ਗਿਆਨੀ। ਇੱਥੇ ਸਾਡੇ ਕੋਲ ਇਤਿਹਾਸ ਲਿਖਿਆ ਪਿਆ ਹੈ। ਵੈਸੇ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਭਾਈ ਗੁਰਦਾਸ ਜੀ, ਬਾਬਾ ਸ਼੍ਰੀ ਚੰਦ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸੀ ਜਿਹੜੇ, ਹੋਰ ਵੀ ਬਹੁਤ ਬ੍ਰਹਮ ਗਿਆਨੀ ਜਿਹੜੇ ਸੀ ਨਾ, ਇੱਕ ਤੋਂ ਇੱਕ ਚੜ੍ਹਿੰਦੇ ਜਿਹੜੇ ਸੀ, ਜਿਨ੍ਹਾਂ ਨੂੰ ਮਹਾਰਾਜ ਨੇ ਆਪ ਇਨਵਾਈਟ ਕੀਤਾ ਸੀ, ਉਹ ਗੁਰੂ ਪਾਤਸ਼ਾਹੀ ਬਰਾਤ ਵਿੱਚ ਸ਼ਾਮਲ ਹੋਏ ਸੀ।
ਮਤਲਬ ਜਿੱਦਾਂ ਦੀ ਪਾਤਸ਼ਾਹੀ ਦੀ ਰੂਹ ਆਪਣੀ ਸੀ ਤੇ ਉਦਾਂ ਦੀਆਂ ਰੂਹਾਂ ਨਾਲ ਲੈ ਕੇ ਤੇ ਉਹ ਇੱਥੇ ਇਸ ਇਲਾਕੇ ਦੇ ਲੋਕਾਂ ਨੂੰ ਤਾਰਨ ਲਈ ਇੱਥੇ
ਇਸ ਧਰਤੀ ਦੇ ਧੰਨ ਭਾਗ ਕਰਨ ਵਾਸਤੇ ਗੁਰੂ ਪਾਤਸ਼ਾਹ ਨੇ ਇਸ ਧਰਤੀ ਨੂੰ ਚੁਣਿਆ। ਇੱਥੇ ਮਹਾਰਾਜ ਨੇ ਫਿਰ ਬਹੁਤ ਇਹਨਾਂ ਨੇ ਮਤਲਬ ਜੰਡਿਆਲੇ ਭੰਗਾਲੇ ਦੀਆਂ ਸੰਗਤਾਂ ਨੇ ਗੁਰੂ ਪਾਤਸ਼ਾਹ ਦੀ ਬੜਾ ਸਤਿਕਾਰ ਦੇ ਨਾਲ ਸੇਵਾ ਕੀਤੀ ਤੇ ਮਹਾਰਾਜ ਜਾਣ ਲੱਗੇ ਬਹੁਤ ਵਰ ਦੇ ਕੇ ਗਏ ਇਸ ਧਰਤੀ ਨੂੰ ਕਿ ਦੂਜਿਆਂ ਪਿੰਡਾਂ ਨਾਲੋਂ ਇਸ ਪਿੰਡ ਦੇ ਵਿੱਚ ਫਸਲ ਵੀ ਜ਼ਿਆਦੀ ਹੋਵੇਗੀ, ਕਿਉਂਕਿ ਇਹਨਾਂ ਨੇ ਜ਼ਿਆਦਾ ਇਹੀ ਗੱਲ ਆਖੀ ਸੀ ਉਦੋਂ, ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਵੀ ਫਸਲ ਤਾਂ ਹੁੰਦੀ ਹੈ, ਪਰ ਜਦੋਂ ਮਤਲਬ ਫਸਲ ਪੱਕ ਜਾਂਦੀ ਨਾ, ਤੇ ਉਦੋਂ ਝਾੜ ਨਹੀਂ ਚੜ੍ਹਦਾ ਫਸਲ ਦਾ।
ਮਹਾਰਾਜ ਦੇ ਵਾਕਾਂ ਨਾਲ ਹਜੇ ਵੀ ਕਿਰਪਾ ਉਦਾਂ ਹੀ।
ਹਾਂਜੀ, ਹਾਂਜੀ, ਦੂਜੇ ਪਿੰਡਾਂ ਨਾਲੋਂ ਇਹ ਮਤਲਬ ਇਹਨਾਂ ਪਿੰਡਾਂ ਦੇ ਵਿੱਚ ਫਰਕ ਹੈ ਜੀ ਕਾਫੀ।
ਹਾਂਜੀ, ਇਹ ਸੰਗਤ ਜੀ, ਮੇਰਾ ਪਿੰਡ ਇੱਥੋਂ ਜਿੱਦਾਂ 7 ਕਿਲੋਮੀਟਰ ਆ। ਸਾਡੇ ਜਿਹੜਾ ਕਣਕ ਦਾ ਔਸਤਨ ਝਾੜ ਆ, ਉਹ 19 ਤੋਂ ਲੈ ਕੇ ਹੱਦ 20 ਕੁਇੰਟਲ ਆ, ਤੇ ਇੱਥੇ ਜੰਡਿਆਲੇ ਵਿੱਚ 22 ਤੋਂ ਲੈ ਕੇ 23 ਕੁਇੰਟਲ ਆ, ਕਿਉਂਕਿ ਅਸੀਂ ਵਿਚਰਦੇ ਰਹਿੰਦੇ ਨਾ ਇੱਥੇ। ਇਹ ਵਾਕਈ ਅੱਜ ਵੀ ਮਹਾਰਾਜ ਦੀ ਕਿਰਪਾ ਉਦਾਂ ਹੀ ਇਹਨਾਂ ਨਗਰਾਂ ਉੱਤੇ ਜਿਹੜੀ ਵਰਸ ਰਹੀ ਆ। ਤੇ ਹੋਰ ਬਾਬਾ ਜੀ, ਇੱਥੇ ਦੇ ਇਤਿਹਾਸ ਬਾਰੇ ਦੱਸੋ ਸੰਗਤ ਨੂੰ।
ਹਾਂਜੀ, ਇਹ ਮਤਲਬ ਸੰਪਰਦਾਇ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਵੱਲੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਸੇਵਾ ਚੱਲ ਰਹੀ ਹੈ। ਸਾਡੇ ਇੱਥੋਂ ਦੇ ਮਹਾਂਪੁਰਖ ਸੰਤ ਬਾਬਾ ਕੁਲਦੀਪ ਸਿੰਘ ਜੀ ਇੱਥੇ ਸੇਵਾ ਕਰਵਾ ਰਹੇ ਨੇ। ਇਹਨਾਂ ਦੀ ਰਹਿਨੁਮਾਈ ਹੇਠ ਇੱਥੇ ਸੇਵਾ 24 ਘੰਟੇ ਨਿਰੰਤਰ ਦਿਨੇ ਰਾਤ ਲੰਗਰ ਚੱਲਦਾ ਰਹਿੰਦਾ ਹੈ। ਸਰਾਂ ਬਣੀ ਹੋਈ ਹੈ, ਆਏ ਗਏ ਮੁਸਾਫਰ ਵੀ ਇੱਥੇ ਠਹਿਰਦੇ ਨੇ ਤੇ ਹੋਰ ਇੱਥੇ ਸਿੰਘ ਸੇਵਾ ਕਰਦੇ ਨੇ। ਬਾਕੀ ਵਿਸਾਖੀ ਦਾ ਪੁਰਬ ਜਿਹੜਾ ਹੈ, ਉਹ ਅਸੀਂ ਪੁਰਾਤਨ ਪਹਿਲਾਂ ਤੋਂ ਲੈ ਕੇ ਬਹੁਤ ਵੱਡੀ ਮਤਲਬ ਸ਼ਰਧਾ ਭਾਵਨਾ ਦੇ ਨਾਲ ਨਾ ਬਹੁਤ ਵੱਡੇ ਪੱਧਰ ਤੇ ਸੰਗਤਾਂ ਮਨਾਉਂਦੀਆਂ ਹਨ। ਇੱਥੇ ਲੱਖਾਂ ਦੇ ਹਿਸਾਬ ਤੇ ਸੰਗਤਾਂ ਆਉਂਦੀਆਂ ਨੇ ਤੇ ਅਖੰਡ ਪਾਠਾਂ ਦੀ ਲੜੀ ਇੱਕ ਮਹੀਨਾ ਨਿਰੰਤਰ ਚੱਲਦੀ ਰਹਿੰਦੀ ਹੈ। ਇੱਕ ਜਿਸ ਦਿਨ ਗੁਰੂ ਪਾਤਸ਼ਾਹ ਨੇ ਇੱਥੇ ਮਤਲਬ ਚਰਨ ਪਾਏ ਸੀ, 17 ਹਾੜ, 1 ਜੁਲਾਈ ਵਾਲਾ ਦਿਨ ਸ਼ਾਇਦ ਬਣਦਾ ਉਹ 17 ਹਾੜ ਵਾਲਾ ਦਿਨ, ਉਹ ਮੇਲਾ ਇੱਥੇ ਸੰਗਤਾਂ ਦੇ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ ਜੀ।
ਹਾਂਜੀ, ਇੱਥੇ ਜਿੱਦਾਂ ਬਲਦਾਂ ਦੀਆਂ ਦੌੜਾਂ ਵੀ ਸ਼ੁਰੂ ਤੋਂ
ਹਾਂਜੀ, ਬਲਦਾਂ ਦੀਆਂ ਦੌੜਾਂ ਵਿਸਾਖੀ ਤੇ ਹੁੰਦੀਆਂ ਨੇ, ਮੇਲੇ ਤੇ ਨਹੀਂ, ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ ਤੇ ਕਾਫੀ ਮਤਲਬ ਦੂਰ ਦੂਰ ਤੋਂ ਲੋਕੀ ਬਲਦ ਲੈ ਕੇ ਆਉਂਦੇ ਨੇ।
ਮਤਲਬ ਜਿੱਦਾਂ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਜੀ ਨੂੰ ਵਰ ਦਿੱਤੇ ਸੀ ਵੀ ਨਿਧਾਨ ਸਿਆਂ, ਹੱਥ ਤੇਰਾ ਹੋਊਗਾ ਤੇ ਖੀਸਾ ਮੇਰਾ ਹੋਊਗਾ, ਉਹ ਕਿਰਪਾ ਅੱਜ ਵੀ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਦੇ ਜਰੀਏ ਇੱਥੇ ਅੱਜ ਵੀ ਇੱਦਾਂ ਹੀ ਵਰਤ ਰਹੀ।
ਨਿਰੰਤਰ ਵਰਤਦੀ, ਨਿਰੰਤਰ 24 ਘੰਟੇ ਲੰਗਰ ਚੱਲਦੇ ਰਹਿੰਦੇ ਨੇ, ਅਤੁੱਟ ਲੰਗਰ ਚੱਲਦੇ ਰਹਿੰਦੇ ਨੇ। ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਨੇ ਇੱਥੇ, ਮਨੋਕਾਮਨਾ ਸੰਗਤਾਂ ਦੀਆਂ ਝੋਲੀਆਂ ਖਾਲੀ ਜਿਹੜੀਆਂ ਝੋਲੀਆਂ ਨੇ ਭਰਦੀਆਂ ਨੇ।
ਤੇ ਬਾਬਾ ਜੀ, ਜਦੋਂ ਮਹਾਰਾਜ ਜਦੋਂ ਵਿਆਹੁਣ ਆਏ ਸੀ, ਇੱਥੇ ਦੁਆਬੇ ਦੇ ਵਿੱਚ ਹੋਰ ਕਿਹੜੇ ਕਿਹੜੇ ਨਗਰਾਂ ਵਿੱਚ ਗਏ ਸੀ? ਇਤਿਹਾਸਿਕ ਗੁਰੂ ਘਰ ਹੋਰ ਇੱਥੇ ਕਿਹੜੇ ਕਿਹੜੇ? ਕਿਉਂਕਿ ਕਈ ਵੇਲੇ ਇਦਾਂ ਵੀ ਸੰਗਤ ਨੂੰ ਪਤਾ ਨਹੀਂ ਹੁੰਦਾ ਹੈਗਾ, ਉਹ ਵੀ ਚਾਨਣਾ ਪਾ ਦਿਓ ਜੇ ਕੋਈ ਦਰਸ਼ਨ ਦੀਦਾਰੇ ਕਰਨ ਆਉਣਾ ਚਾਹਵੇ ਤਾਂ ਜੀ।
ਹਾਂਜੀ, ਪਿੱਛੋਂ ਅੰਮ੍ਰਿਤਸਰ ਤੋਂ ਚੱਲ ਕੇ ਗੁਰੂ ਪਾਤਸ਼ਾਹ ਫਿਰ ਸੁਲਤਾਨਪੁਰ ਥਾਣੀ ਹੋ ਕੇ ਮਲਸੀਆਂ ਤੋਂ ਬਾਅਦ ਵਿੱਚ ਸ਼ੰਕਰ ਦੇ ਵਿੱਚ ਪੰਜ ਪੀਰ ਗੁਰਦੁਆਰਾ ਬਣਿਆ ਹੋਇਆ, ਇੱਕ ਸ਼ੰਕਰ ਪਿੰਡ ਦੇ ਵਿੱਚ ਵੀ ਬਣਿਆ ਹੋਇਆ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਇੱਥੋਂ ਸਿੱਧੇ ਮਤਲਬ ਭੰਗਾਲੇ ਤੋਂ ਬਾਈਪਾਸ ਥੋੜਾ ਜਿਹਾ ਇੱਥੇ ਬਾਬਾ ਬੁੱਧ ਦਾ ਖਰੇ ਗੁਰਦੁਆਰਾ ਸ਼ਾਇਦ ਬਣਿਆ ਜੀ, ਉੱਥੋਂ ਸਿੱਧੇ ਇਸ ਜਗ੍ਹਾ ਤੇ ਆ ਗਏ। ਇਸ ਤੋਂ ਬਾਅਦ ਫਿਰ ਗੁਮਟਾਲੀ ਹੁੰਦੇ ਹੋਏ ਮਹਾਰਾਜ ਬਿਲਗੇ ਤੋਂ, ਗੁਮਟਾਲੀ ਤੋਂ ਬਾਅਦ ਬਿਲਗਾ ਤੇ ਬਿਲਗੇ ਤੋਂ ਬਾਅਦ ਮਾਓ ਸਾਹਿਬ ਪਹੁੰਚ ਗਏ ਸੀ।
ਤੇ ਇਹ ਕਿੰਨੇ ਦਿਨ ਪ੍ਰੋਗਰਾਮ ਚੱਲਦਾ ਜੀ ਹੁਣ ਜਿੱਦਾਂ ਜਿਹੜਾ ਆਪਣਾ ਮੇਲਾ ਚੱਲਦਾ ਜੀ?
ਇਹ ਵਿਸਾਖੀ ਦਾ 2 ਦਿਨ, ਜਿਵੇਂ ਅੱਜ ਤੇ ਕੋਈ ਕੱਲ੍ਹ ਤੱਕ, ਮਤਲਬ 2 ਦਿਨ ਵਿਸਾਖੀ ਦਾ ਮੇਲਾ ਲੱਗੇਗਾ ਤੇ 2 ਦਿਨ ਹੀ ਜਿਹੜਾ ਦੂਜਾ ਮੇਲਾ ਚੱਲਦਾ ਹੈ ਜੀ। ਤੇ ਉਸ ਤਰ੍ਹਾਂ ਅਖੰਡ ਪਾਠਾਂ ਦੀ ਲੜੀ ਜਿਹੜੀ ਉਹ ਇੱਕ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਸੰਗਤਾਂ ਵੱਲੋਂ।
ਮਤਲਬ ਆਪਣੀ ਸ਼ਰਧਾ ਭਾਵਨਾ ਜਿੱਦਾਂ ਕਿਸੇ ਦੇ ਮਨ ਵਿੱਚ ਹੁੰਦਾ ਵੀ ਚਾਹਨਾ ਹੁੰਦੀ ਆ ਵੀ ਅਸੀਂ
ਸੁੱਖਣਾ ਪੂਰੀਆਂ ਹੁੰਦੀਆਂ ਨੇ, ਉਹ ਫਿਰ ਵਿਸਾਖੀ ਦੇ ਅਖੰਡ ਪਾਠ ਨਿਰੰਤਰ ਚੱਲਦੇ ਰਹਿੰਦੇ ਨੇ।
ਮਤਲਬ ਇਸ ਦਰ ਵਿੱਚੋਂ ਕਦੇ ਬਰਕਤਾਂ ਨਹੀਂ ਖਤਮ ਹੋ ਸਕਦੀਆਂ ਜਿੱਥੇ ਮਹਾਰਾਜ ਦੇ ਚਰਨ ਪੈ ਗਏ।
ਹਾਂਜੀ, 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 ਬੇਅੰਤ ਬਰਕਤਾਂ ਵਰਤਦੀਆਂ ਨੇ ਜੀ ਲੋਕਾਂ ਨੂੰ। ਇੱਥੇ ਨਵਾਂ ਜੀਵਨ ਮਿਲਦਾ ਹੈ, ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਮਿਲਦਾ ਹੈ। ਤੇ ਬੜੀਆਂ ਮਤਲਬ ਅਪਾਰ ਕਿਰਪਾ ਹੈ ਜੀ ਗੁਰੂ ਪਾਤਸ਼ਾਹ ਦੀ, ਜਿਹੜਾ ਵੀ ਜਿਹੜੀ ਵੀ ਭਾਵਨਾ ਲੈ ਕੇ ਆਉਂਦਾ ਉਹ ਉੱਥੇ ਪੂਰੀ ਹੁੰਦੀ ਹੈ ਜੀ।
ਹਾਂਜੀ ਸੰਗਤ ਜੀ, ਮਹਾਰਾਜ ਨੇ ਆਪ ਵੀ ਪੰਜਵੇਂ ਪਾਤਸ਼ਾਹ ਜੀ ਨੇ ਜਦੋਂ ਸਰੀਰ ਰੂਪ ਵਿੱਚ ਆਏ ਸੀਗੇ ਤੇ ਇੱਥੇ ਚਰਨ ਪਾਏ ਸੀ ਤੇ ਨਾਲ ਉਹਨਾਂ ਦੇ 60 ਬ੍ਰਹਮ ਗਿਆਨੀ, ਤੇ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮਹਾਰਾਜ ਇੱਥੇ ਆਪਣੀ ਕਿਰਪਾ ਜਿਹੜੀ ਸੰਗਤ ਦੇ ਵਿੱਚ ਵਰਤਾ ਰਹੇ ਆ, ਸੰਗਤ ਤੇ ਮਿਹਰ ਭਰਿਆ ਹੱਥ ਉਹਨਾਂ ਦਾ ਉਦਾਂ ਹੀ ਅੱਜ ਵੀ ਨਿਰੰਤਰ ਚੱਲ ਰਿਹਾ ਆ। ਤੇ ਬਾਬਾ ਜੀ ਹੁਣੀ ਇੱਥੇ ਸੇਵਾ ਕਰਦੇ, ਸਾਰੀ ਸੰਗਤ ਰਲ ਮਿਲ ਕੇ ਸੇਵਾ ਕਰਦੀ ਆ। ਤੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਜੀ, ਸਮਾਂ ਕੱਢਿਆ ਕਰੋ ਜਦੋਂ ਵੀ ਆਪਣੇ ਜਿਹੜੇ ਇਤਿਹਾਸਿਕ ਗੁਰੂ ਘਰ ਆ ਉੱਥੇ ਜਦੋਂ ਵੀ ਕੋਈ ਦਿਨ ਮਨਾਉਂਦੇ ਆ ਤੇ ਉੱਥੇ ਜ਼ਰੂਰ ਆਣ ਕੇ ਮਹਾਰਾਜ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਜੀ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।